ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਹੁਣ ਪਹੁੰਚ ਗਏ ਆਪਾਂ ਘਰੇ ਤੇ ਵੱਜ ਗਏ ਸੱਤ ਕੇ ਪਤਾ ਨਹੀਂ ਸਾਢੇ ਸੱਤ, ਕਿੰਨੇ ਵੱਜ ਗਏ ਹੋਣੇ ਆ? ਸਾਢੇ ਸੱਤ ਕੁ ਵਜੇ ਹੋਣੇ ਮੈਨੂੰ ਲੱਗਦਾ, ਪਰ ਹਨੇਰਾ ਹੈ, ਪਤਾ ਨਹੀਂ ਕਿੰਨੇ ਵੱਜ ਗਏ, ਸੱਤ ਸਾਢੇ ਸੱਤ, ਵਾਹਵਾ ਹੀ ਹਨੇਰਾ ਹੈ। ਤੇ ਲਓ ਜੀ, ਆਪਾਂ ਹੁਣ ਆਏ ਆ ਘਰੇ ਤੇ ਬੀਬੀ ਕਰਨ ਬੈਠ ਗਈ ਪਾਠ ਤੇ ਆਪਾਂ ਹੁਣ ਰੋਟੀ ਰੂਟੀ ਖਾਵਾਂਗੇ ਤੇ ਨਾਲ ਤੁਹਾਡੇ ਨਾਲ ਮਾਰਾਂਗੇ ਗੱਲਾਂ। ਠੀਕ ਹੈ ਜੀ। ਲਓ, ਅੱਜ ਮੈਂ ਨਾ ਜਿਹੜਾ ਟੌਪਿਕ ਹੈਗਾ ਮੇਰਾ, ਤੁਸੀਂ ਮੇਰਾ ਸਾਥ ਦਿਓ ਉਹਦੇ 'ਚ। ਨਾਲ ਨਾਲ ਆਪਾਂ ਥੋੜ੍ਹਾ ਜਿਹਾ ਕੰਮ ਕਰਾਂਗੇ ਕਿਚਨ 'ਚ ਤੇ ਨਾਲ ਨਾਲ ਆਪਾਂ ਕਰਾਂਗੇ ਗੱਲਾਂ। ਇੱਕ ਤਾਂ ਨਾ ਸੱਚ, ਇੱਕ ਭੈਣ ਨੇ ਰਿੰਮੀ ਪੂਨੀਆ, ਰਿੰਮੀ ਪੂਨੀਆ ਭੈਣ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ। ਉਹ ਬਾਹਰੋਂ ਨੇ ਭੈਣ ਤੇ ਉਹ ਉਹਨਾਂ ਨੂੰ ਥੋੜ੍ਹਾ ਇੱਦਾਂ ਲੱਗਿਆ, ਉਹਨਾਂ ਨੇ ਪਤਾ ਨਹੀਂ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਕਿਹਨੇ ਕਮੈਂਟ ਕੀਤਾ। ਮੈਨੂੰ ਤਾਂ ਐਂ ਲੱਗਿਆ ਮੈਨੂੰ ਕਿਸੇ ਨੇ ਵੈਸੇ ਹੀ ਕਿਹਾ ਸੀਗਾ ਤੇ ਵੀ ਇੱਦਾਂ ਕਰਕੇ ਜਿਹੜੇ ਮਤਲਬ ਕਿ ਜਿਹਨਾਂ ਦੀ ਡੈਥ ਹੋ ਚੁੱਕੀ ਹੁੰਦੀ ਹੈ ਨਾ, ਵੀ ਉਹਨਾਂ ਦੇ ਕੱਪੜੇ ਆ ਜਿਹੜੇ ਉਹ ਘਰੇ ਰੱਖਣੇ ਨਹੀਂ ਚਾਹੀਦੇ। ਮੈਨੂੰ ਤਾਂ ਪਤਾ ਨਹੀਂ ਸੀ ਭੈਣ ਤੁਸੀਂ ਕਿਹਾ, ਮੈਨੂੰ ਤਾਂ ਐਂ ਨਹੀਂ ਸੀ ਪਤਾ ਕਮੈਂਟ ਕੀਤਾ, ਮੈਨੂੰ ਤਾਂ ਐਂ ਸੀਗਾ ਕਿਉਂਕਿ ਮੈਨੂੰ ਕਿਸੇ ਨੇ ਕਿਹਾ ਸੀਗਾ, ਐਕਚੁਅਲੀ ਮੈਨੂੰ ਲਾਈਵ 'ਚ ਕਿਸੇ ਨੇ ਕਿਹਾ ਸੀਗਾ, ਇੱਦਾਂ ਨਹੀਂ ਸੀਗਾ ਕਿ ਕਮੈਂਟ ਕੀਤਾ ਸੀ, ਕਿਸੇ ਨੇ ਮੈਨੂੰ ਕਿਹਾ ਸੀ, ਮੈਂ ਤਾਂ ਕਰਕੇ ਕਹਿ ਰਹੀ ਸੀਗੀ। ਔਰ ਅਗਰ ਤੁਸੀਂ ਮਾਈਂਡ ਕੀਤਾ ਤੇ ਸੌਰੀ, ਤੁਸੀਂ ਮੇਰੀਆਂ ਬਹੁਤ ਪਿਆਰੀਆਂ ਭੈਣਾਂ, ਆਪਾਂ ਤੁਹਾਨੂੰ ਕੁਛ ਨਹੀਂ ਕਹਿੰਦੇ, ਤੁਹਾਡੇ ਨਾਲ ਹੀ ਤਾਂ, ਤੁਹਾਡੇ ਪਿਆਰ ਨਾਲ, ਸਪੋਰਟ ਨਾਲ ਹੀ ਤਾਂ ਆਪਾਂ ਕੰਮ ਕਰਦੇ ਹਾਂ ਸਾਰਾ, ਠੀਕ ਹੈ। ਤੇ ਤੁਸੀਂ ਮਾਈਂਡ ਨਾ ਕਰਿਓ, ਤੁਸੀਂ ਮਾਈਂਡ ਨਾ ਕਰਿਓ, ਇਹ ਐਕਚੁਅਲੀ ਮੈਨੂੰ ਕਿਸੇ ਨੇ ਕਿਹਾ ਸੀਗਾ, ਮੈਂ ਤਾਂ ਕਹਿ ਰਹੀ ਸੀ। ਤੇ ਚਲੋ ਕੋਈ ਗੱਲ ਨਹੀਂ ਜੀ, ਜੇ ਤੁਸੀਂ ਬੁਰਾ ਮਨਾਏ ਆਪਾਂ ਸੌਰੀ ਫੀਲ ਕਰ ਲਾਂਗੇ, ਕੋਈ ਚੱਕਰ ਨਹੀਂ, ਆਪਾਂ ਨੂੰ ਇਹੋ ਜਿਹਾ ਤਾਂ ਕੋਈ ਗੱਲ ਹੀ ਨਹੀਂ ਹੈਗੀ, ਹੈ ਨਾ। ਤੇ ਬਸ ਤੁਸੀਂ ਮਾਈਂਡ ਨਹੀਂ ਕਰਨਾ, ਗੁੱਸੇ ਨਹੀਂ ਹੋਣਾ ਮੇਰੀਆਂ ਭੈਣਾਂ ਨੇ ਮੇਰੇ ਨਾਲ। ਤੇ ਕਈ ਵਾਰੀ ਪਤਾ ਪੁਤਾ ਨਹੀਂ ਲੱਗਦਾ ਹੁੰਦਾ, ਐਵੇਂ ਬੋਲੇ ਬੋਲੇ ਵੀ ਜਾਂਦਾ ਹੁੰਦਾ। ਤੇ ਤੁਸੀਂ ਬਿਲਕੁਲ ਮਾਈਂਡ ਨਾ ਕਰੋ, ਪਤਾ ਨਹੀਂ ਤੁਸੀਂ ਮੇਰੀ ਵੱਡੀ ਭੈਣ ਹੋ ਕਿ ਛੋਟੀ ਭੈਣ ਹੋ, ਚਲੋ ਛੋਟੀ ਹੋ ਵੱਡੀ ਹੋ, ਤੇ ਆਪਾਂ ਤੁਹਾਡੇ ਤੋਂ ਮਾਫੀ ਮੰਗ ਸਕਦੇ ਹਾਂ। ਤੇ ਇੱਕ ਭੈਣ ਨੇ ਕਿਹਾ ਸੀਗਾ ਵੀ ਤੁਹਾਡੇ ਨਾ ਆਹ, ਕਹਿੰਦੇ ਸਾਡੇ ਵੀ ਇਸ ਤਰ੍ਹਾਂ ਹੀ ਆ। ਬਿਲਕੁਲ ਸਹੀ ਗੱਲ ਹੈ ਜੀ, ਸਾਡੇ ਨਾ ਇਹ ਬੰਦ ਨਹੀਂ ਹੁੰਦਾ। ਮੈਂ ਪਹਿਲਾਂ ਠੀਕ ਕਰਵਾਇਆ ਸੀ ਮਿਸਤਰੀ ਤੋਂ, ਇਹ ਦੁਬਾਰਾ ਹੋ ਗਿਆ, ਤੇ ਮੈਂ ਨਾ ਹੁਣ ਇਹਨੂੰ ਠੀਕ ਹਜੇ ਕਰਵਾ ਨਹੀਂ ਰਹੀ ਕਿਉਂਕਿ ਮੈਨੂੰ ਇਹ ਵੈਸੇ ਹੀ ਚੰਗੇ ਨਹੀਂ ਲੱਗਦੇ, ਮੈਂ ਤਾਂ ਨਹੀਂ ਕਰਵਾ ਰਹੀ, ਮੈਨੂੰ ਜਮੇ ਪਸੰਦ ਨਹੀਂ ਆ ਇਹ। ਜਿਹੜੇ ਕੈਬਿਨ ਨੇ ਇਹਨਾਂ ਦੇ ਕਲਰ ਦੇਖੋ ਤੁਸੀਂ, ਇਹ ਮੈਨੂੰ ਜਮਾ ਚੰਗੇ ਨਹੀਂ ਲੱਗਦੇ, ਇਸ ਕਰਕੇ ਜ਼ਿਆਦਾ ਦੇਰ ਨਹੀਂ ਰਹਿਣ ਵਾਲੇ, ਇਹ ਪੱਟ ਹੀ ਦੇਣੇ ਨੇ ਆਪਾਂ। ਤੇ ਇਹ ਕਲਰ ਹੀ ਨਹੀਂ ਅੱਛਾ ਲੱਗ ਰਿਹਾ ਮੈਨੂੰ, ਸੋਬਰ ਕਲਰ ਹੀ ਵਧੀਆ ਲੱਗਦੇ ਹੁੰਦੇ ਨੇ, ਤੇ ਇਹ ਮੈਨੂੰ ਕਲਰ ਪਸੰਦ ਨਹੀਂ ਹੈ, ਇਸ ਕਰਕੇ ਹੁਣ ਇਹਨੂੰ ਆਪਾਂ ਦੁਬਾਰਾ ਠੀਕ ਨਹੀਂ ਕਰਾਉਣਾ, ਇਹ ਇੱਦਾਂ ਹੀ ਚੱਲਦਾ ਰਹੂਗਾ ਜਿੰਨੀ ਦੇਰ ਚੱਲੂਗਾ, ਤੇ ਜਿੰਨਾ ਚਿਰ ਆਦੇਸ਼ ਨਹੀਂ ਆਉਂਦਾ ਉਨੀ ਦੇਰ ਇਹ ਇੱਦਾਂ ਹੀ ਰਹਿਣਗੇ। ਤੇ ਨਮਕਦਾਨੀ ਜ਼ਰੂਰ ਬਦਲਾਂਗੇ। ਲਓ ਜੀ, ਨਾਲ ਨਾਲ ਤਾਂ ਮੈਂ ਤੁਹਾਡੇ ਨਾਲ ਕਰਦੀ ਹਾਂ ਗੱਲਾਂ। ਅੱਜ ਨਾ ਮੇਰਾ ਬਹੁਤ ਵੱਡਾ ਸਵਾਲ ਹੈਗਾ, ਇੱਕ ਸਵਾਲ ਨਹੀਂ ਹੈ ਵੈਸੇ ਹੀ ਡਿਸਕਸ਼ਨ ਆਇਆ ਆਪਣੀ। ਤੇ ਮੈਨੂੰ ਇੱਕ ਗੱਲ ਦੱਸੋ ਕਿ ਮੇਰੇ ਨਾਲ ਜਿੰਨੀਆਂ ਭੈਣਾਂ ਮੇਰੇ ਤੋਂ ਮੇਰੀਆਂ ਕਸਟਮਰ ਨੇ ਬਾਹਰ ਤੋਂ, ਜਿੰਨਾ ਕੁ ਮੇਰਾ ਉਹਨਾਂ ਨਾਲ ਵਾਹ ਪਿਆ ਤੇ ਮੈਨੂੰ ਪਤਾ ਲੱਗਿਆ ਕਿ ਉਹ ਭੈਣਾਂ ਨੇ ਜਿਹੜੀਆਂ ਬਾਹਰਲੀਆਂ, ਉਹ ਆਪਦੇ ਆਪ ਨੂੰ ਪੰਤਾਲੀ ਸਾਲ ਤੋਂ ਬਾਅਦ ਹੀ ਇੱਦਾਂ ਸਮਝਣ ਲੱਗ ਜਾਂਦੀਆਂ ਨੇ ਕਿ ਅਸੀਂ ਤਾਂ ਹੁਣ ਬੁੱਢੀਆਂ ਹੋ ਗਈਆਂ ਤੇ ਅਸੀਂ ਹੁਣ ਜ਼ਿਆਦਾ ਚਮਕ ਦਮਕ ਹੈ ਜਿਹੜੀ ਉਹ ਨਹੀਂ ਪਾਉਣੀ, ਆਹ ਕਲਰ ਨਹੀਂ ਪਾਉਣਾ, ਉਹ ਕਲਰ ਨਹੀਂ ਪਾਉਣਾ, ਹੈ ਨਾ। ਇਸ ਤਰ੍ਹਾਂ ਕਰਕੇ ਕਰਦੀਆਂ ਨੇ, ਜ਼ਿਆਦਾ ਡਿਜ਼ਾਈਨਿੰਗ ਨਹੀਂ ਕਰਨੀ ਸੂਟਾਂ 'ਤੇ ਜਾਂ। ਤੇ ਮੈਂ ਮਤਲਬ ਕਿ ਮੈਂ ਨਾ ਮੈਨੂੰ ਐਂ ਲੱਗਦਾ ਵੀ ਜਦੋਂ ਉਹਨਾਂ ਨਾਲ ਗੱਲਬਾਤ ਕਰੀਦੀ ਹੈ ਵੀ ਆਪਣੇ ਇੰਡੀਆ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਨੂੰ ਮੈਟਰ ਨਹੀਂ ਕਰਦੇ। ਆਪਾਂ ਵੈਸੇ ਆਪ ਸਮਝਦੇ ਹਾਂ ਕਿ ਸਾਡਾ ਇੰਡੀਆ ਤਾਂ ਬਹੁਤ ਬੈਕਵਰਡ ਹੈ ਜੀ, ਹੈ ਨਾ, ਬਾਹਰਲੇ ਦੇਸ਼ਾਂ ਨਾਲੋਂ। ਪਰ ਮੈਂ ਦੇਖਿਆ ਕਿ ਆਪਣਾ ਇੰਡੀਆ ਬੈਕਵਰਡ ਨਹੀਂ ਹੈਗਾ ਉਸ ਮੁਕਾਬਲੇ 'ਚ, ਕਿਉਂਕਿ ਅਸੀਂ ਸਾਡੇ ਲਈ ਉਮਰ ਮੈਟਰ ਹੀ ਨਹੀਂ ਕਰਦੀ ਹੈਗੀ। ਤੇ ਅਸੀਂ ਹਰ ਤਰ੍ਹਾਂ ਦੇ ਕਲਰ ਪਾਉਂਦੇ ਹਾਂ, ਸਾਡੇ ਲੇਡੀਜ਼ ਹਰ ਤਰ੍ਹਾਂ ਦੀਆਂ ਹਰ ਤਰ੍ਹਾਂ ਦੇ ਕਲਰ ਉੱਦਾਂ ਹੀ ਪਾਉਂਦੀਆਂ ਰਹਿੰਦੀਆਂ ਨੇ। ਪਿੰਡਾਂ ਪੁੰਡਾਂ 'ਚ ਅੱਗੇ ਹੁੰਦਾ ਸੀਗਾ, ਪਰ ਹੁਣ ਨਹੀਂ ਹੈਗਾ। ਹੁਣ ਤਾਂ ਪਿੰਡਾਂ 'ਚ ਵੀ ਉੱਦਾਂ ਹੀ ਵਧੀਆ ਲੇਡੀਜ਼ ਕਲਰ ਕੁਲਰ ਸਭ ਪਾਉਂਦੀਆਂ ਨੇ, ਹੈ ਨਾ, ਕੋਈ ਚੱਕਰ ਨਹੀਂ ਹੈਗਾ। ਤੇ ਮੈਨੂੰ ਬੜਾ ਇਹ ਫੀਲ ਹੁੰਦਾ ਵੀ ਬਾਹਰ ਇਹ ਕਿਉਂ? ਔਰ ਜਿਹੜੀਆਂ ਭੈਣਾਂ ਬਾਹਰ ਬੈਠੀਆਂ ਨੇ, ਉਹ ਵੀ ਪਲੀਜ਼ ਮੈਨੂੰ ਨਾ ਇਸ ਸਵਾਲ ਦਾ ਜਵਾਬ ਜ਼ਰੂਰ ਦਿਓ। ਔਰ ਜਿਹੜੀਆਂ ਭੈਣਾਂ ਇੱਧਰ ਨੇ ਔਰ ਉਹਨਾਂ ਦਾ ਵਾਹ ਬਾਹਰਲੀਆਂ ਨਾਲ ਪੈਂਦਾ, ਉਹ ਵੀ ਇਹ ਇਹ ਗੱਲ ਫੀਲ ਕਰਦੀਆਂ ਨੇ। ਮੈਂ ਕਰਦੀ ਹਾਂ, ਕਿਉਂਕਿ ਮੇਰਾ ਵਾਹ ਹੁਣ ਕਸਟਮਰਸ ਨਾਲ ਪੈਂਦਾ। ਔਰ ਜਿਨ੍ਹਾਂ ਦੇ ਸੂਟ ਵਗੈਰਾ ਸਟਿਚਿੰਗ ਵਗੈਰਾ ਜੋ ਵੀ ਹੁੰਦਾ ਹੈਗਾ, ਉਹ ਕਹਿੰਦੀਆਂ ਨੇ ਕਿ ਬਹੁਤੀ ਡਿਜ਼ਾਈਨਿੰਗ ਨਾ ਹੋਵੇ ਸਾਡੇ ਤੇ ਸਾਨੂੰ ਉਮਰ ਸਾਡੀ ਹੋ ਗਈ ਜੀ, ਪੰਤਾਲੀ ਤੋਂ ਉੱਪਰ ਹੋ ਗਈ ਹੈ, ਪੰਤਾਲੀ ਤੋਂ ਉੱਪਰ ਜਾਂ ਪੰਜਾਹ ਤੋਂ ਉੱਪਰ। ਮੈਂ ਕਹਿੰਦੀ ਹੁੰਦੀ ਹਾਂ, ਤੁਸੀਂ ਤਾਂ ਮੇਰੇ ਨਾਲੋਂ ਕਿੰਨੀਆਂ ਛੋਟੀਆਂ। ਪੰਜਾਹ ਤੋਂ ਉੱਪਰ, ਸੱਠ ਤੋਂ ਉੱਪਰ, it's just a number. ਇਹ ਨੰਬਰ ਹੈ, ਇੱਕ ਸਾਲਾਂ ਦੀ ਗਿਣਤੀ ਹੈ, ਹੋਰ ਕੁਝ ਨਹੀਂ ਉਮਰ, ਹੈ ਨਾ। ਜੇ ਬੰਦਾ ਫਿਜ਼ੀਕਲੀ ਫਿੱਟ ਹੈ ਤਾਂ ਉਹ ਮੈਨੂੰ ਲੱਗਦਾ ਜੇ ਸੱਤਰ ਸਾਲ ਦਾ ਤਾਂ ਵੀ ਉਹ ਯੰਗ ਹੈ। ਜੇ ਉਹ ਫਿਜ਼ੀਕਲੀ ਅਨਫਿੱਟ ਹੈ ਤਾਂ ਫਿਰ ਉਹ ਭਾਵੇਂ ਪੈਂਤੀ ਸਾਲ ਦਾ, ਫਿਰ ਵੀ ਉਹ ਬਜ਼ੁਰਗ ਹੈ। ਬਜ਼ੁਰਗ ਕਿਹਨੂੰ ਕਹਿੰਦੇ ਹੁੰਦੇ ਨੇ? ਬਜ਼ੁਰਗ ਉਹ ਹੁੰਦਾ ਜਿਹੜਾ ਫਿਜ਼ੀਕਲੀ ਅਨਫਿੱਟ ਹੋ ਜਾਂਦਾ। ਤੇ ਇਹ ਬਾਕੀ ਆਪਣੀ ਆਪਣੀ ਸੋਚ ਹੁੰਦੀ ਹੈ, ਹਨਾ। ਤੇ ਜਿੰਨਾ ਕੁ ਤੁਸੀਂ ਆਪਣੇ ਆਪ ਨੂੰ ਮਤਲਬ ਕਿ ਅਪ ਟੂ ਡੇਟ ਰੱਖਦੇ ਹੋ, ਤੁਸੀਂ ਜ਼ਿਆਦਾ ਯੰਗ ਰਹਿੰਦੇ ਹੋ। ਜਿੰਨਾ ਕੁ ਤੁਸੀਂ ਆਪਣੇ ਆਪ ਨੂੰ ਜੇ ਸੋਚ ਲਿਆ ਨਾ, ਇਹ ਤੁਹਾਡੀ ਥਿੰਕਿੰਗ ਹੈ, ਤੁਹਾਡੇ ਮਾਈਂਡ ਗੇਮ ਹੈਗੀ ਹੈ ਇਹ। ਜੇ ਤੁਹਾਡੇ ਮਾਈਂਡ 'ਚ ਇਹ ਗੱਲ ਆ ਗਈ ਕਿ ਮੈਂ ਤਾਂ ਹੁਣ ਇੰਨੇ ਸਾਲ ਦੀ ਹੋ ਗਈ, ਹੁਣ ਮੈਂ ਆਹ ਨਹੀਂ ਪਾ ਸਕਦੀ, ਉਹ ਨਹੀਂ ਪਾ ਸਕਦੀ, ਤੇ ਫਿਰ ਤੁਸੀਂ ਆਪਣੇ ਆਪ ਨੂੰ ਉੱਦਾਂ ਹੀ ਫੀਲ ਕਰਨ ਲੱਗ ਜਾਓਗੇ। ਤੇ ਮੈਨੂੰ ਦੱਸਿਓ ਕਿ ਇਹ ਗੱਲ ਮੈਨੂੰ ਹੀ ਫੀਲ ਹੋ ਰਹੀ ਹੈ ਵੀ ਬਾਹਰ ਇਸ ਤਰ੍ਹਾਂ ਹੈਗਾ ਕਿ ਬਾਕੀ ਦੇ ਵੀ ਫੀਲ ਕਰਦੇ ਨੇ ਜਿਨ੍ਹਾਂ ਦਾ ਵਾਹ ਪੈਂਦਾ ਹੈਗਾ। ਔਰ ਜਿਹੜੀਆਂ ਭੈਣਾਂ ਬਾਹਰ ਬੈਠੀਆਂ ਨੇ, ਉਹ ਵੀ ਜ਼ਰੂਰ ਦੱਸਿਓ ਕਿ ਇਸ ਤਰ੍ਹਾਂ ਕਿਉਂ ਹੁੰਦਾ, ਇੰਡੀਆ 'ਚ ਕਿਉਂ ਨਹੀਂ ਔਰ ਬਾਹਰ ਕਿਉਂ? ਜਦੋਂ ਕਿ ਅਸੀਂ ਸੋਚਦੇ ਹਾਂ ਕਿ ਬਾਹਰ ਤਾਂ ਬਹੁਤ ਜ਼ਿਆਦਾ ਲੋਕ ਐਡਵਾਂਸ ਨੇ, ਕਿਸੇ ਨੂੰ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ, ਕੋਈ ਕਿਸੇ ਵੱਲ ਦੇਖਦਾ ਨਹੀਂ ਹੈਗਾ, ਪਰ ਫਿਰ ਵੀ ਉਹ ਲੇਡੀਜ਼ ਕਹਿੰਦੀਆਂ ਨੇ ਕਿ ਨਹੀਂ, ਅਗਲਾ ਕੀ ਕਹੂਗਾ ਸਾਨੂੰ, ਅਗਲਾ ਐਂ ਕਹੂਗਾ ਸਾਨੂੰ ਵੀ ਇਹ ਹੁਣ ਐਡੀ ਹੋ ਗਈ, ਇਹਨੇ ਇਸ ਤਰ੍ਹਾਂ ਦੇ ਕੱਪੜੇ ਪਾਏ ਹੋਏ ਨੇ। ਉੱਧਰ ਕੌਣ ਕਹਿੰਦਾ ਹੈ? ਮੈਨੂੰ ਇਹ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਉੱਧਰ ਕੌਣ ਕਹਿੰਦਾ। ਮੈਨੂੰ ਤਾਂ ਜਿੱਥੋਂ ਤੱਕ ਲੱਗਿਆ, ਮੈਨੂੰ ਐਂ ਲੱਗਿਆ ਵੀ ਉੱਧਰ ਕੋਈ ਕਿਸੇ ਵੱਲ ਦੇਖਦਾ ਹੀ ਨਹੀਂ ਹੈਗਾ, ਸਾਰੇ ਆਪਦੀ ਆਪਦੀ ਲਾਈਫ ਦੇ ਵਿੱਚ ਮਸਤ ਨੇ। ਉੱਧਰ ਜੋ ਮਰਜ਼ੀ ਪਾਓ, ਜੋ ਮਰਜ਼ੀ ਲਾਓ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਵੀ ਇੱਧਰ ਜ਼ਰੂਰ ਫਰਕ ਪੈਂਦਾ ਇਹਨਾਂ ਚੀਜ਼ਾਂ ਦਾ, ਪਰ ਮੈਂ ਦੇਖਿਆ ਕਿ ਉਹਨਾਂ ਨਾਲੋਂ ਉੱਧਰ ਜ਼ਿਆਦਾ ਹੀ ਫਰਕ ਪੈ ਰਿਹਾ, ਆਪਣੇ ਬਹੁਤ ਘੱਟ ਪੈ ਰਿਹਾ ਇੱਧਰ।
ਤੇ ਆਪਾਂ ਬਸ ਇਹੀ ਮੈਂ ਤੁਹਾਡੇ ਨਾਲ ਅੱਜ ਗੱਲ ਕਰਨੀ ਸੀਗੀ। ਮੈਂ ਕੱਲ੍ਹ ਕਿਸੇ ਭੈਣ ਨਾਲ ਗੱਲ ਕਰ ਰਹੀ ਸੀ, ਮੈਂ ਉਹਨਾਂ ਨੂੰ ਕਿਹਾ ਕਿ ਇਹ ਟੌਪਿਕ ਲੈ ਕੇ ਆਉਂਗੀ ਮੈਂ। ਉਹ ਬਾਹਰਲੀ ਭੈਣ ਸੀਗੀ ਤੇ ਉਹ ਕਹਿੰਦੇ ਨਹੀਂ ਜੀ ਬਸ ਇਦਾਂ ਹੀ ਆ ਹਨਾ, ਵੀ ਸਾਡੇ ਅਗਲਾ ਕਹੂਗਾ ਵੀ ਹੁਣ ਏਜ ਇੰਨੀ ਹੋ ਗਈ ਹੈ। ਏਜ ਕੀ ਹੁੰਦੀ ਹੈ ਜੀ? ਏਜ ਏਜ ਕੁਛ ਵੀ ਨਹੀਂ ਹੁੰਦੀ। ਇੱਦਾਂ ਬਾਹਲਾ ਨਾ ਸੋਚਿਆ ਕਰੋ, ਕੁਛ ਨਹੀਂ ਹੁੰਦੀ। ਤੁਸੀਂ ਆਪਦਾ ਇੰਜੋਏ ਕਰੋ ਲਾਈਫ ਨੂੰ, ਜੀਓ ਖੁੱਲ੍ਹ ਕੇ। ਇੰਨਾ ਬਾਹਲਾ ਲੋਕਾਂ ਬਾਰੇ ਕੀ ਸੋਚਣਾ, ਲੋਕਾਂ ਨੇ ਵੀ, ਲੋਕਾਂ ਤੋਂ ਤੁਸੀਂ ਵੜੇਵੇਂ ਲੈਣੇ ਆ। ਤੁਸੀਂ ਆਪਦਾ ਇੰਜੋਏ ਕਰੋ ਲਾਈਫ ਨੂੰ ਤੇ ਲੋਕਾਂ ਲੋਕਾਂ ਦਾ ਖਹਿੜਾ ਛੱਡੋ ਤੁਸੀਂ। ਲੋਕ ਨਹੀਂ ਕਿਸੇ ਪਾਸੇ ਵੀ ਛੱਡਦੇ ਹੈਗੇ। ਤੁਸੀਂ ਜੇ ਕਹੋ ਨਾ ਵੀ ਅਸੀਂ ਲੋਕਾਂ ਨੂੰ ਖੁਸ਼ ਕਰਨਾ ਹੈ, ਤੁਸੀਂ ਨਹੀਂ ਕਰ ਸਕਦੇ। ਲੋਕਾਂ ਨੂੰ ਰੱਬ ਵੀ ਖੁਸ਼ ਨਹੀਂ ਕਰ ਸਕਦਾ। ਉਹ ਤਾਂ ਉਹ ਜਿਵੇਂ ਕਹਿੰਦੇ ਹੁੰਦੇ ਤੇਰੀ ਖਾਂਦੇ ਦੀ ਦਾੜ੍ਹੀ ਹਿਲਦੀ ਆ, ਉਹ ਵਾਲਾ ਕੰਮ ਹੈ ਲੋਕਾਂ ਦਾ। ਤਾਂ ਲੋਕਾਂ ਨੇ ਤੁਹਾਡੀ ਅੱਛਾਈ ਨਹੀਂ, ਤੁਹਾਡੀ ਬੁਰਾਈ ਲੱਭਣੀ ਹੈ, ਉਹ ਨੈਗੇਟਿਵ ਪੁਆਇੰਟ ਲੱਭਣੇ ਆ ਤੁਹਾਡੇ, ਪੋਜ਼ੀਟਿਵ ਨਹੀਂ। ਤੁਸੀਂ ਜਿੰਨੇ ਮਰਜ਼ੀ ਕੋਸ਼ਿਸ਼ ਕਰ ਲਓ ਵੀ ਮੈਂ ਤਾਂ ਬਹੁਤ ਚੰਗੀ ਬਣ ਜਾਂ, ਜਾਂ ਮੈਨੂੰ ਕਹਿਣ ਵੀ ਇਹ ਬਹੁਤ ਸਿਆਣੀ ਹੈ ਤੇ ਇਹ ਬਹੁਤ ਅੱਛੇ ਕੱਪੜੇ ਪਾਉਂਦੀ ਹੈ ਜਾਂ ਇੱਦਾਂ, ਉਹ ਤਾਂ ਤੁਸੀਂ ਛੱਡ ਦਿਓ, ਇਹ ਨਹੀਂ ਕਿਸੇ ਨੇ ਕਹਿਣਾ। ਇਹ ਤਾਂ ਹੁਣ ਸਾਡੇ ਇਹ ਰਿਵਾਜ ਹੀ ਨਹੀਂ ਰਿਹਾ ਹੈਗਾ। ਲੋਕਾਂ ਨੇ ਤੁਹਾਡੀ ਨੈ ਲੱਤਾਂ ਖਿੱਚਣੀਆਂ ਨੇ ਬਸ, ਜਿੰਨੀਆਂ ਵੀ ਉਹ ਤੁਹਾਡੀਆਂ ਖਿੱਚ ਸਕਦੇ ਨੇ। ਇਸ ਕਰਕੇ ਤੁਸੀਂ ਇਹਨਾਂ ਦੀ ਚਿੰਤਾ ਚੁੰਤਾ ਕਰਨੀ ਛੱਡ ਦਿਓ ਲੋਕਾਂ ਦੀ, ਤੁਸੀਂ ਆਪਦੇ ਹਿਸਾਬ ਨਾਲ ਜੀਓ। ਅਗਰ ਤੁਹਾਡਾ ਮਨ ਕਰਦਾ ਹੈ ਤਾਂ ਤੁਸੀਂ ਪਾ ਸਕਦੇ ਹੋ, ਕਿਉਂ ਲੋਕਾਂ ਵੱਲ ਦੇਖਦੇ ਹੋ ਤੁਸੀਂ, ਹੈ ਨਾ? ਤੇ ਬਾਕੀ ਹੁਣ ਆਪਾਂ ਖਾ ਲਈਏ ਰੋਟੀ, ਗੱਲਾਂ ਹੋ ਗਈਆਂ। ਪਰ ਤੁਸੀਂ ਮੇਰੇ ਜਵਾਬ ਜ਼ਰੂਰ ਦਿਓ ਇਹਨਾਂ ਚੀਜ਼ਾਂ ਦੇ, ਬਾਹਰਲੀਆਂ ਭੈਣਾਂ ਵੀ ਜ਼ਰੂਰ ਦਿਓ ਔਰ ਇੱਧਰਲੀਆਂ ਭੈਣਾਂ ਵੀ ਜ਼ਰੂਰ ਦਿਓ। ਬਾਕੀ ਰਿੰਮੀ ਭੈਣ, ਤੁਸੀਂ ਬਿਲਕੁਲ ਇਸ ਗੱਲ ਨੂੰ ਮਾਈਂਡ ਦੇ ਵਿੱਚ ਨਾ ਰੱਖਿਓ, ਕੱਢ ਦਿਓ। ਇਹ ਤਾਂ ਵੈਸੇ ਕਿਤੇ ਹੋ ਗਈ ਹੋਣੀ ਹੈ ਜਨਰਲ ਗੱਲ, ਮੇਰੀ ਕਿਸੇ ਨਾਲ ਵੈਸੇ ਗੱਲ ਹੋਈ ਸੀਗੀ, ਕਮੈਂਟ ਕਮੁੰਟ ਦੀ ਕੋਈ ਗੱਲ ਨਹੀਂ ਸੀ। ਜੇ ਮੇਰੇ ਮੂੰਹ ਚੋਂ ਨਿਕਲ ਗਿਆ ਹੋਇਆ, ਕਿਸੇ ਭੈਣ ਨੇ ਕਮੈਂਟ ਕੀਤਾ, ਤਾਂ ਉਹ ਇੱਕ ਵੱਖ ਗੱਲ ਹੈਗੀ ਹੈ, ਹਨਾ। ਤੇ ਨਾ ਹੀ ਮੈਨੂੰ ਕੋਈ ਯਾਦ ਸੀ ਵੀ ਮੈਨੂੰ ਕਿਸੇ ਨੇ ਕਮੈਂਟ ਕੀਤਾ। ਮੈਨੂੰ ਬਸ ਇਹ ਜ਼ਰੂਰ ਪਤਾ ਵੀ ਮੈਨੂੰ ਇੱਕ ਦੋ ਜਣੀਆਂ ਨੇ ਬਾਹਰ ਉੱਦਾਂ ਕਿਹਾ ਜ਼ਰੂਰ ਸੀਗਾ ਤੇ ਮੈਂ ਉਹ ਸੁਣ ਕੇ ਗੱਲ ਉਸ ਤਰ੍ਹਾਂ ਕੀਤੀ ਸੀ, ਠੀਕ ਹੈ। ਤੇ ਬਾਕੀ ਕੋਈ ਚੱਕਰ ਨਹੀਂ ਹੈਗਾ, ਇਹੋ ਜਿਹੀ ਗੁੱਸੇ ਗੱਸੇ ਵਾਲੀ ਤਾਂ ਆਪਣੀ ਕੋਈ ਗੱਲ ਹੀ ਨਹੀਂ ਹੈਗੀ। ਇਹ ਪਲੇਟਫਾਰਮ ਆਪਣਾ ਗੁੱਸੇ ਵਾਲਾ ਹੈ ਹੀ ਨਹੀਂ। ਲੋ ਦੇਖਦੇ ਹਾਂ ਜੀ ਸਬਜ਼ੀ ਸੁਬਜ਼ੀ ਅੱਜ ਸੰਦੀਪ ਕੀ ਬਣਾ ਕੇ ਗਈ ਹੈ ਤੇ ਰੋਟੀ ਖਾਂਦੇ ਹਾਂ, ਫਿਰ ਕੱਪੜੇ ਚੇਂਜ ਕਰਾਂਗੇ। ਅੱਜ ਆਪਾਂ ਨਵਾਂ ਕੁੜਤਾ ਪਾਇਆ ਸੀ, ਅੱਜ ਫਿਰ ਭੈਣਾਂ ਕਹਿਣਗੀਆਂ ਰੋਜ਼ ਹੀ ਨਵਾਂ ਕੁੜਤਾ ਪਾਇਆ ਹੁੰਦਾ। ਦੇਖੋ ਵਾਈਟ ਦੁਪੱਟਾ, ਵਾਈਟ ਸਲਵਾਰ ਤੇ ਉਹਦੇ ਨਾਲ ਹੁਣ ਆਹ ਵਾਲਾ ਕੁੜਤਾ ਪਾ ਲਿਆ ਆਪਾਂ ਗੋਲ ਘੇਰੇ ਵਾਲਾ। ਮੈਂ ਤੁਹਾਨੂੰ ਦਿਖਾਵਾਂ ਦੂਰੋਂ, ਇਹ ਵਾਲਾ ਆਪਣਾ ਕੁੜਤਾ, ਠੀਕ ਹੈ। ਇਹ ਨਾ ਕਿਸੇ ਭੈਣ ਨੂੰ ਮੈਂ ਕੋਡ ਸੈੱਟ ਬਣਾ ਕੇ ਭੇਜਿਆ ਸੀ ਬਾਹਰ, ਉਹਨਾਂ ਦੀ ਬੇਟੀ ਦਾ ਵੀ, ਦੋਨਾਂ ਮਾਵਾਂ ਧੀਆਂ ਦੇ ਸੇਮ ਕੋਡ ਸੈੱਟ ਸੀਗੇ। ਤੇ ਇਹ ਮੈਂ ਬਣਾਇਆ ਆਪਦਾ ਸ਼ਰਟ, ਕਿਉਂਕਿ ਮੈਂ ਥੋੜਾ ਜਿਹਾ ਵਾਈਟ ਬਹੁਤ ਜ਼ਿਆਦਾ ਲਾਈਕ ਕਰਦੀ ਹਾਂ ਮੈਂ। ਵਾਈਟ ਸ਼ਰਟ, ਵਾਈਟ ਦੁਪੱਟਾ, ਉਹਦੇ ਨਾਲ ਕੁਝ ਇਸ ਤਰ੍ਹਾਂ ਦਾ, ਹਨਾ। ਤੇ ਮੈਂ ਇਹਦੇ ਨਾਲ ਆਪਾਂ ਇਹ ਕੁੜਤਾ ਬਣਾ ਲਿਆ, ਮਤਲਬ ਇਦਾਂ ਲਾ ਕੇ ਬੈਠਵੀਂ ਬੈਨ ਵਗੈਰਾ ਲਾ ਕੇ। ਤੇ ਅੱਜ ਮੇਰਾ ਇੱਕ ਹੋਰ ਸੂਟ ਬਣ ਕੇ ਆਇਆ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਮੈਂ ਪਹਿਲਾਂ ਰੋਟੀ ਰੂਟੀ ਖਾ ਲਾਂ। ਅੱਗੇ ਪਤਾ ਕੀ ਹੁੰਦਾ, ਜਿਹੜੇ ਵੀ ਮੈਂ ਸੂਟ ਬਣਾਉਣੀ ਆ ਨਾ, ਜਦੋਂ ਮੈਂ ਬਣਾ ਲੈਂਦੀ ਆ ਉਦੋਂ ਭੈਣਾਂ ਪੁੱਛਦੀਆਂ ਨੇ, ਕਿਉਂਕਿ ਪਾਏ ਤੋਂ ਚੀਜ਼ ਦਾ ਪਤਾ ਲੱਗਦਾ, ਅਦਰਵਾਈਜ਼ ਤਾਂ ਪਤਾ ਨਹੀਂ ਲੱਗਦਾ। ਤੇ ਜਦੋਂ ਪੁੱਛਦੀਆਂ ਨੇ ਤੇ ਉਦੋਂ ਮੇਰੇ ਕੋਲ ਹੁੰਦਾ ਨਹੀਂ, ਕਿਉਂਕਿ ਉਹ ਲਾਸਟ ਪੀਸ ਹੀ ਹੁੰਦਾ ਜਿਹੜਾ ਮੇਰਾ ਬਣਿਆ ਹੁੰਦਾ, ਵੀ ਚੱਲ ਛੱਡ ਪਰੇ, ਇਹ ਤਾਂ ਹੁਣ ਮੈਂ ਬਣਾ ਲੈਂਦੀ ਹਾਂ, ਹਨਾ। ਤੇ ਫਿਰ ਬਹੁਤ ਮੈਨੂੰ ਪ੍ਰੋਬਲਮ ਆਉਂਦੀ, ਮੈਨੂੰ ਅੱਛਾ ਨਹੀਂ ਲੱਗਦਾ ਹੈਗਾ ਕਿ ਮੈਂ ਪਾਇਆ ਹੋਇਆ ਹੁੰਦਾ ਤੇ ਭੈਣਾਂ ਮੰਗਦੀਆਂ ਤੇ ਮੈਨੂੰ ਕਹਿਣਾ ਪੈਂਦਾ ਹੈ ਕਿ ਹੁਣ ਹੋਰ ਨਹੀਂ ਹੈਗਾ, ਹਨਾ। ਮੈਨੂੰ ਜਮਾਂ ਵੀ ਚੰਗਾ ਨਹੀਂ ਲੱਗਦਾ। ਤੇ ਇਹ ਜਿਹੜੇ ਤੁਸੀਂ ਲੈਣਾ ਹੋਇਆ, ਇਹ ਇੱਕ ਦੋ ਭੈਣਾਂ ਨੂੰ ਮਿਲ ਸਕਦੇ ਨੇ, ਜ਼ਿਆਦਾ ਨਹੀਂ ਮੇਰੇ ਖਿਆਲ ਹੈ।
ਇੱਕ ਦੋ ਭੈਣਾਂ ਨੂੰ ਮਿਲ ਸਕਦੇ ਨੇ ਇਹ। ਤੇ ਬਾਕੀ ਇੱਕ ਮੇਰਾ ਜਿਹੜਾ ਹੋਰ ਬਣ ਕੇ ਆਇਆ ਨਾ ਰਾਮਟੈਕਸ ਦਾ, ਬੜਾ ਸੋਹਣਾ ਮੈਂ ਡਿਜ਼ਾਈਨਿੰਗ ਕਰਾਈ, ਮੈਂ ਤੁਹਾਨੂੰ ਡਿਜ਼ਾਈਨਿੰਗ ਦਿਖਾਉਣੀ ਆ ਉਹਦੀ, ਬੜੀ ਸੋਹਣੀ ਡਿਜ਼ਾਈਨਿੰਗ ਹੈ ਉਹਦੀ। ਚਲੋ ਪਹਿਲਾਂ ਮੈਂ ਤੁਹਾਨੂੰ ਡਿਜ਼ਾਈਨਿੰਗ ਦਿਖਾਵਾਂ ਤੇ ਮੈਂ ਉਹ ਜਿਹੜਾ ਬਣਾਇਆ ਹੈਗਾ ਉਹਦੇ ਨਾਲ ਦੇ ਤੁਹਾਨੂੰ ਜ਼ਰੂਰ ਮਿਲ ਜਾਣਗੇ। ਸ਼ਾਇਦ ਉਹ ਆਪਣੀ ਕੱਲ੍ਹ ਨੂੰ ਜਦੋਂ ਤੁਹਾਡੇ ਕੋਲ ਇਹ ਵਲੌਗ ਆਊਗਾ ਗਿਆਰਾਂ ਵਜੇ ਤੇ ਸ਼ਾਮ ਨੂੰ ਤੁਹਾਨੂੰ ਉਹ ਵੀਡੀਓ ਦੇਖਣ ਨੂੰ ਮਿਲ ਜੇ, ਉਹਦੇ ਵਿੱਚ ਕਲਰ ਵੀ ਦੇਖਣ ਨੂੰ ਮਿਲ ਜਾਣਗੇ। ਮੈਂ ਚੈੱਕ ਦੇ ਵਿੱਚ ਬਣਾਇਆ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਚਲੋ ਮੈਂ ਦਿਖਾ ਹੀ ਦੇਵਾਂ ਪਹਿਲਾਂ ਤੁਹਾਨੂੰ। ਲਓ ਜੀ, ਮੈਂ ਇੱਥੇ ਨਾ ਵਿਛਾ ਲੈਣੀ ਆ ਇਹਨੂੰ, ਫਿਰ ਮੈਂ ਤੁਹਾਨੂੰ ਦਿਖਾਉਣੀ ਆ ਵਿਛਾ ਕੇ ਕਿੰਨਾ ਸੋਹਣਾ ਲੱਗਦਾ ਇਹ ਸੂਟ। ਮੈਨੂੰ ਤਾਂ ਖੈਰ ਬਹੁਤ ਅੱਛਾ ਲੱਗਿਆ, ਬਾਕੀ ਤਾਂ ਭੈਣਾਂ ਦੱਸਣਗੀਆਂ ਇਹਨਾਂ ਨੂੰ ਕਿਹੋ ਜਿਹਾ ਲੱਗਿਆ। ਲਓ ਜੀ ਦੇਖੋ, ਡਿਜ਼ਾਈਨਿੰਗ ਤੁਹਾਨੂੰ ਦਿਖ ਰਹੀ ਹੋਣੀ ਆ, ਮੈਂ ਬੈਕ ਕੈਮਰੇ ਨਾਲ ਦੇਖ ਰਹੀ ਆ ਨਾ ਇੱਥੋਂ। ਇਹ ਆਹ ਲਓ, ਹੁਣ ਮੈਂ ਤੁਹਾਨੂੰ ਪੂਰਾ ਦਿਖਾਉਣੀ ਆ। ਇਹ ਆਪਣਾ ਰਾਮਟੈਕਸ ਦਾ ਸੂਟ ਹੈ ਜੀ, ਤੇ ਇਹਦੀ ਨਾ ਆਪਾਂ ਡਿਜ਼ਾਈਨਿੰਗ ਕਰਾਈ ਹੈ। ਦੇਖੋ ਤੁਸੀਂ ਡਿਜ਼ਾਈਨਿੰਗ ਨੈਕ ਦੀ ਦੱਸਿਓ ਤੁਸੀਂ ਮੈਨੂੰ ਕਿਹੋ ਜਿਹੀ ਲੱਗੀ ਤੁਹਾਨੂੰ। ਅੱਗੇ ਆਪਾਂ ਕਾਲਰ ਰਖਾਏ ਨੇ, ਕਾਲਰ ਆ ਜਿਹੜੇ ਉਹ ਆਹ ਸਲਵਾਰ ਦੇ ਵਿੱਚੋਂ ਕੱਪੜਾ ਲੈ ਕੇ ਉਹਦੇ ਪਲੇਨ ਰਖਾਏ ਨੇ। ਇਹ ਮੈਂ ਆਪ ਡਿਜ਼ਾਈਨ ਦਿੱਤਾ ਸੀਗਾ ਟੇਲਰ ਨੂੰ ਵੀ ਇਦਾਂ ਦਾ ਬਣਾਉਣਾ ਹੈਗਾ। ਬੈਕ ਸਾਈਡ ਤੇ ਆਪਾਂ ਕੋਈ ਕਾਲਰ ਨਹੀਂ ਲਾਇਆ, ਬੈਕ ਸਾਈਡ ਤੇ ਸਿੰਪਲ ਥੋੜੀ ਜਿਹੀ ਥੋੜੀ ਜਿਹੀ ਮਤਲਬ ਡੀਪ ਰੱਖਿਆ, ਬਹੁਤ ਜ਼ਿਆਦਾ ਨਹੀਂ, ਹਲਕਾ ਜਿਹਾ। ਤੇ ਅੱਗੇ ਆਪਾਂ ਲਵਾਏ ਆ ਇਹ ਵਾਲੇ ਕਾਲਰ। ਫਿਰ ਨਾ ਸਾਰੇ ਤੇ ਇਦਾਂ ਕੱਟ ਲਾ ਕੇ ਫਿਰ ਇਹਨੂੰ ਬੰਦ ਕੀਤਾ, ਕੱਟ ਨੂੰ ਫੱਟੀ ਆ ਮਤਲਬ ਇੱਥੇ, ਉਹਦੇ ਉੱਪਰ ਆਪਾਂ ਬਟਨ ਲਵਾਏ ਆ, ਪਰ ਫੱਟੀ ਬੰਦ ਹੈਗੀ ਆ, ਪਰ ਇੱਥੋਂ ਨੀਚੇ ਜਾ ਕੇ ਆਪਾਂ ਇੰਨਾ ਕੁ ਕੱਟ ਪਵਾਇਆ। ਤੇ ਚੌਕ ਰੱਖੇ ਹੋਏ ਨੇ ਆਪਣੇ, ਗੋਲ ਘੇਰਾ ਨਹੀਂ ਹੈਗਾ ਕਿਉਂਕਿ ਚੈੱਕ ਵਾਲਾ ਜਿਹੜੇ ਹੁੰਦੇ ਉਹਨਾਂ ਦੇ ਗੋਲ ਘੇਰੇ ਸੋਹਣੇ ਨਹੀਂ ਲੱਗਦੇ। ਇਹ ਆਪਾਂ ਰਖਾਈ ਆ ਜੀ ਬਾਜੂ, ਆਹ ਦੇਖੋ ਤੁਸੀਂ ਬਾਜੂ ਤੇ ਉੱਦਾਂ ਬਟਨ ਲਵਾਇਆ, ਆਹ ਲੁੱਪੀ ਲਵਾਈ ਆ, ਇਸ ਤਰ੍ਹਾਂ ਕਰਕੇ ਆਹ ਸਲਵਾਰ ਨਾਲ ਦਾ ਕੱਪੜਾ ਲਵਾਇਆ ਇੱਥੇ ਆਪਾਂ। ਇਹ ਇਹਦੀਆਂ ਬਾਜੂ ਰਖਾਈਆਂ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇ, ਬਟਨ ਵਗੈਰਾ ਦੇ ਕੇ ਬਹੁਤ ਡਿਜ਼ਾਈਨਿੰਗ ਅੱਛੀ ਕਰਾਈ ਹੈ। ਤੇ ਇਹ ਹੈਗੀ ਸਲਵਾਰ, ਤੇ ਸਲਵਾਰ ਬਣਾਈ ਹੈ ਬਿਲਕੁਲ ਸਟ੍ਰੇਟ ਤੇ ਬਿਨਾਂ ਕੁੰਦੇ ਤੋਂ ਸਟ੍ਰੇਟ ਸਲਵਾਰ ਹੈਗੀ ਆ। ਤੇ ਇਹ ਆਪਾਂ ਇਹਦੇ ਪਵਾਈ ਹੈਗੀ ਆ ਜੀ ਇਲਾਸਟਿਕ, ਆਹ ਲਓ ਬਹੁਤ ਵਧੀਆ ਲੱਗਦੀ ਹੈ। ਤੇ ਲਓ ਬਹੁਤ ਪਿਆਰੀ ਸਲਵਾਰ ਹੈਗੀ ਹੈ, ਖੜੋ ਲਓ। ਇਲਾਸਟਿਕ ਵਾਲੀ ਦਾ ਨਾ ਐ ਸੌਖਾ ਜਿਹਾ ਰਹਿੰਦਾ, ਮੈਨੂੰ ਲੱਗਦਾ ਆਪਾਂ ਨੂੰ ਈਜ਼ੀ ਰਹਿੰਦਾ। ਇੱਕ ਭੈਣ ਨੇ ਹੋਰ ਵੀ ਕਿਹਾ ਸੀਗਾ ਵੀ ਮੈਨੂੰ ਇਲਾਸਟਿਕ ਵਾਲੀ ਸਲਵਾਰ ਬਣਾ ਕੇ ਦਿਓ। ਆਹ ਲਓ ਜੀ, ਇਹ ਇਲਾਸਟਿਕ ਵਾਲੀ ਆਪਣੀ ਸਲਵਾਰ ਬਣੀ ਹੈ। ਤੇ ਕਲਰ ਹੈ ਨਾ ਜਿਹੜਾ ਇਹਦਾ, ਇਹ ਇਸ ਤਰ੍ਹਾਂ ਹੀ ਆਇਆ ਹੋਇਆ ਸੂਟ ਹੈ। ਇਹ ਜ਼ੈਡ ਬਲੈਕ ਕਲਰ ਨਹੀਂ ਆਇਆ ਹੈਗਾ, ਗ੍ਰੇਸ਼ ਜੀ ਟੋਨ ਦੇ ਵਿੱਚ ਹੈਗਾ। ਤੇ ਇਹਦੇ ਵਿੱਚ ਜਿਹੜਾ ਕਲਰ ਹੈਗਾ ਵਿੱਚ ਵਿੱਚ ਨਾ ਇਚਕ ਮਿਚਕ ਜਾਂ ਉਹ ਬਲੈਕ ਜਾਂ ਹਲਕਾ ਹਲਕਾ ਹੈਗਾ। ਤੇ ਇਸ ਤਰ੍ਹਾਂ ਹੀ ਸੂਟ ਇਹ ਆਇਆ ਸੀਗਾ। ਇਹਦੇ ਨਾਲ ਦੇ ਸੂਟ ਤੁਹਾਨੂੰ ਮਿਲ ਸਕਦੇ ਨੇ ਈਜ਼ੀਲੀ, ਤੁਹਾਨੂੰ ਆਰਾਮ ਨਾਲ ਮੈਂ ਦੇ ਸਕਦੀ ਹਾਂ ਸੂਟ ਇਹ। ਤੇ ਅੱਗੇ ਮੇਰੇ ਨਾਲ ਆਇਆ ਹੁੰਦਾ ਕਿ ਮੈਂ ਜਿਹੜਾ ਬਣਾਉਣੀ ਆ ਉਹ ਭੈਣਾਂ ਨੂੰ ਮਿਲਦਾ ਨਹੀਂ। ਇੱਕ ਹੋਰ ਗੱਲ ਦੇਖੋ, ਇਹਦੇ ਵਿੱਚ ਨਾ ਇਹ ਹੈ ਤਾਂ ਮੇਰਾ ਕੁੜਤਾ ਸਟਾਈਲ, ਪਰ ਮੈਂ ਇਹਦੇ ਵਿੱਚ ਪਲੇਟਸ ਪਵਾਏ ਨੇ, ਲੰਬੇ ਪਲੇਟਸ, ਬਸ ਇੱਕ ਸ਼ੇਪ ਦਿੱਤੀ ਹੋਈ ਹੈ ਬਸ। ਇਹਦੇ ਸਾਈਡ ਸਾਈਡ ਪਲੇਟਸ ਨਹੀਂ ਪਵਾਏ, ਤੇ ਬੈਕ ਸਾਈਡ ਤੇ ਵੀ ਉਦਾਂ ਹੀ ਪਲੇਟਸ ਪਵਾਏ ਨੇ, ਲੰਬੇ ਲੰਬੇ ਪਲੇਟਸ ਪਵਾਏ ਹੋਏ ਨੇ। ਬਾਕੀ ਮੈਂ ਨਾ ਤੁਹਾਨੂੰ ਪਾਉਂਗੀ, ਪਾ ਕੇ ਦਿਖਾਉਂਗੀ, ਫਿਰ ਦੇਖਿਓ ਇਹਦੀ ਲੁੱਕ ਤੁਸੀਂ, ਕਿੰਨਾ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ। ਬੜਾ ਸੋਹਣਾ ਲੱਗਦਾ ਜੀ ਇਹ। ਇਹ ਤਾਂ ਇਦਾਂ ਹੀ ਪਿਆ ਮੈਨੂੰ ਬਹੁਤ ਸੋਹਣਾ ਲੱਗ ਰਿਹਾ, ਕਿਉਂਕਿ ਇਹਦਾ ਨੈਕ ਵਗੈਰਾ ਬਹੁਤ ਸੋਹਣਾ ਬਣਿਆ। ਸੋ ਇਹਦੇ ਨਾਲ ਦੇ ਸੂਟ ਤੁਹਾਨੂੰ ਮਿਲ ਸਕਦੇ ਆ, ਬੜੇ ਸੋਹਣੇ ਲੱਗਦੇ ਹੁੰਦੇ ਨੇ, ਚੈੱਕ ਜੇ ਵਾਲੇ ਸੋਹਣੇ ਜਿਹੇ ਸੂਟ ਲੱਗਦੇ ਆ ਤੇ ਲੈ ਸਕਦੇ ਹੋ ਤੁਸੀਂ। ਸਾਢੇ ਅੱਠ ਸੌ ਦਾ ਕੱਲਾ ਸਟੱਫ ਹੈਗਾ ਜੀ ਇਹਦਾ, ਸਾਢੇ ਅੱਠ ਸੌ ਨਹੀਂ, ਸੌਰੀ, ਸੱਤ ਸੌ ਅੱਸੀ ਦਾ, ਸੱਤ ਸੌ ਅੱਸੀ ਦਾ ਕੱਲਾ ਸਟੱਫ ਹੈ ਇਹਦਾ ਸੂਟ ਦਾ, ਤੇ ਉਹ ਸਟਿਚਿੰਗ ਬਾਅਦ ਦੀ ਹੈ। ਲਓ ਜੀ, ਦੱਸਿਓ ਤੁਸੀਂ ਮੈਨੂੰ ਕਿਹੋ ਜਿਹਾ ਲੱਗਿਆ ਮੇਰਾ ਸੂਟ। ਮੈਨੂੰ ਤਾਂ ਬੜੀ ਖੁਸ਼ੀ ਜਿਹੀ ਹੋਈ ਪਈ ਹੈ, ਕਿਉਂਕਿ ਮੈਨੂੰ ਬੜਾ ਹੀ ਸੋਹਣਾ ਲੱਗ ਰਿਹਾ ਤੇ ਮੈਨੂੰ ਆਏਂ ਆ ਵੀ ਮੈਂ ਕਦੋਂ ਪਾਵਾਂ ਉਹਨੂੰ ਤੇ ਫਿਰ ਅੱਛਾ ਲੱਗੂਗਾ, ਕਿਉਂਕਿ ਚੈੱਕ ਜਿਹੇ ਵਾਲੇ ਸੂਟ ਮੈਨੂੰ ਬਾਹਲੇ ਪਸੰਦ ਆ, ਜਾਂ ਮੈਨੂੰ ਆਹ ਕੁੜਤੇ ਗੋਲ ਘੇਰੇ ਵਾਲੇ, ਖੁੱਲੀ ਬਾਜੂ ਹੈ ਨਾ, ਇਸ ਤਰ੍ਹਾਂ ਦੇ ਚੰਗੇ ਲੱਗਦੇ। ਉਹਦੀ ਜ਼ਿਆਦਾ ਬਾਜੂ ਖੁੱਲੀ ਨਹੀਂ ਹੈਗੀ, ਥੋੜੀ ਜਿਹੀ ਘੱਟ ਹੈ, ਇਹਨਾਂ ਦੀ ਥੋੜੀ ਜਿਹੀ ਜ਼ਿਆਦਾ ਖੁੱਲੀ ਹੈ। ਇਹ ਤਾਂ ਮੈਨੂੰ ਜ਼ਿਆਦਾ ਹੀ ਸੌਖਾ ਜਿਹਾ ਸਾਹ ਆਉਂਦਾ ਇਹਨਾਂ ਦੇ ਵਿੱਚ। ਤੇ ਬਾਕੀ ਰਾਮਟੈਕਸ ਦਾ ਤਾਂ ਦੇਖੋ ਬ੍ਰਾਂਡ ਹੈ ਵੱਡਾ ਸਾਰਾ, ਹਨਾ, ਤੇ ਨਾ ਕੋਈ ਡਰ ਹੈਗਾ ਵੀ ਇਹ ਖਰਾਬ ਹੋਊ, ਕੁਛ ਨਹੀਂ ਹੁੰਦਾ ਇਹਨਾਂ ਨੂੰ, ਵਧੀਆ ਪਾਵਾਂਗੇ, ਹੰਢਾਵਾਂਗੇ ਆਪਾਂ ਨਜ਼ਾਰੇ ਨਾਲ। ਤੇ ਜੇ ਤੁਹਾਨੂੰ ਚਾਹੀਦਾ ਹੋਇਆ ਤੁਸੀਂ ਮੈਨੂੰ ਦੱਸ ਸਕਦੇ ਹੋ। ਬਾਕੀ ਸ਼ਾਮ ਨੂੰ ਵੀਡੀਓ ਦੇਖ ਲਿਓ, ਪੰਜ ਵਜੇ ਆਊਗੀ, ਉਹਦੇ ਵਿੱਚ ਕਲਰ ਵੀ ਮਿਲ ਜਾਣਗੇ ਤੁਹਾਨੂੰ ਇੱਕ ਦੋ, ਇੱਕ ਬਲੂ ਹੈਗਾ, ਇੱਕ ਪੀਕੌਕ ਜਿਹਾ ਸ਼ੇਡ ਆ, ਇੱਕ ਇਹੀ ਆ ਬਲੈਕ ਕਲਰ ਹੈਗਾ। ਤੇ ਸਟਿਚਿੰਗ ਵਗੈਰਾ ਵੀ ਕਰਾ ਕੇ ਦੇ ਦਾਂਗੇ, ਬਹੁਤ ਜ਼ਿਆਦਾ ਕੋਸਟਲੀ ਸਟਿਚਿੰਗ ਆਪਣੀ ਨਹੀਂ ਹੈਗੀ ਤੇ ਰੀਜ਼ਨੇਬਲ ਰੇਟ ਤੇ। ਤੁਸੀਂ ਸਲਵਾਰ ਬਣਾਓ ਚਾਹੇ ਤੁਸੀਂ ਪਲਾਜ਼ੋ ਬਣਾਓ, ਉਹ ਤੁਹਾਡੀ ਮਰਜ਼ੀ ਹੈ। ਤੇ ਹੁਣ ਮੈਂ ਦੁਪੱਟੇ ਦਾ ਮੇਰਾ ਇਸ਼ੂ ਹੈਗਾ ਕਿ ਇਹਦੇ ਨਾਲ ਦੁਪੱਟਾ ਜਿਹੜਾ ਉਹ ਵੈਸੇ ਤਾਂ ਬਲੈਕ ਚੱਲ ਸਕਦਾ ਸੀ, ਪਰ ਹੁਣ ਇਹ ਬਲੈਕ ਮੈਨੂੰ ਲੱਗਦਾ ਚੱਲਣਾ ਨਹੀਂ, ਕਿਉਂਕਿ ਸਲਵਾਰ ਹੈ ਨਾ ਜਿਹੜੀ ਉਹ ਜ਼ੈਡ ਬਲੈਕ ਨਹੀਂ ਹੈਗੀ, ਉਹ ਥੋੜੀ ਡਾਰਕ ਗ੍ਰੇ ਜਿਹੀ ਹੈਗੀ ਹੈ। ਪਤਾ ਨਹੀਂ ਤਾਂ ਦੁਪੱਟਾ ਕਰਾਉਣਾ ਪਊਗਾ, ਪਤਾ ਨਹੀਂ ਬਲੈਕ ਬਲੂਕ ਚਲਾਉਂਗੀ, ਉਹ ਮੇਰਾ ਕੁਝ ਨਹੀਂ ਪਤਾ ਹੈਗਾ। ਤੇ ਬਾਕੀ ਇਹਨਾਂ ਨਾਲ ਤਾਂ ਵਾਈਟ ਚੱਲ ਜਾਂਦੇ ਆ, ਮੈਂ ਐਂ ਚਲਾ ਲੈਂਦੀ ਹਾਂ, ਹਨਾ। ਤੇ ਲਓ ਜੀ, ਮੈਨੂੰ ਲੱਗਦਾ ਕਾਫੀ ਹੋ ਗਿਆ ਵਲੌਗ ਆਪਣਾ। ਰਾਤ ਨੂੰ ਆ ਕੇ ਤਾਂ ਫਿਰ ਇਸ ਤਰ੍ਹਾਂ ਹੀ ਮੇਰੇ ਤੋਂ ਵਲੌਗ ਬਣਦੇ ਨੇ, ਇੱਕ ਅੱਧੀ ਚੀਜ਼ ਤੁਹਾਨੂੰ ਦਿਖਾ ਦਿੰਨੀ ਆ, ਤੇ ਜਾਂ ਬਸ ਮੇਰੇ ਸਵਾਲ ਨੇ, ਜਿਹੜੇ ਸਵਾਲਾਂ ਦੇ ਜਵਾਬ ਜ਼ਰੂਰ ਦਿਓ ਤੁਸੀਂ ਵੀ ਉਹ ਕਾਰਨ ਕੀ ਹੈਗਾ ਆਪਣਾ ਬਾਹਰ ਦਾ ਤੇ ਇੱਥੋਂ ਦਾ ਫਰਕ ਕਿਉਂ ਹੈਗਾ, ਹਨਾ। ਬਾਕੀ ਤਾਂ ਕੰਟਰੀ ਬਹੁਤ ਜ਼ਿਆਦਾ ਐਡਵਾਂਸ ਹੈ ਆਪਣੇ ਨਾਲੋਂ, ਬਾਹਰਲੀ ਕੰਟਰੀ ਬਹੁਤ ਜ਼ਿਆਦਾ ਐਡਵਾਂਸ ਹੈ, ਉਹਨਾਂ ਦਾ ਸਿਸਟਮ ਬਹੁਤ ਤਕੜਾ ਹੈਗਾ, ਜਿੱਥੇ ਤੱਕ ਮੈਨੂੰ ਲੱਗਦਾ ਆਪਾਂ ਕਦੇ ਵੀ ਨਹੀਂ ਪਹੁੰਚ ਸਕਦੇ। ਤੇ ਪਰ ਇਸ ਮਾਮਲੇ ਦੇ ਵਿੱਚ ਉਹ ਆਪਣੇ ਨਾਲੋਂ ਪਿੱਛੇ ਨੇ, ਲੇਡੀਜ਼ ਨੇ ਜਿਹੜੀਆਂ ਇਸ ਮਾਮਲੇ ਦੇ ਵਿੱਚ ਉਹ ਆਪਣੇ ਨਾਲੋਂ ਪਿੱਛੇ ਨੇ। ਤੇ ਆਪਣੀਆਂ ਲੇਡੀਜ਼ ਨੇ ਜਿਹੜੀਆਂ ਇੱਧਰਲੀਆਂ ਇੰਡੀਆ ਦੀ, ਵੈਸੇ ਤਾਂ ਉਹ ਵੀ ਆਪਣੀਆਂ ਹੀ ਨੇ ਵਿਚਾਰੀਆਂ, ਇੱਧਰੋਂ ਹੀ ਗਈਆਂ ਨੇ। ਤੇ ਪਰ ਚਲੋ ਧਰਤੀ ਬਦਲ ਗਈ ਹੈ ਨਾ, ਤੇ ਦੂਰੀਆਂ ਪੈ ਗਈਆਂ, ਬਹੁਤ ਜ਼ਿਆਦਾ ਦੂਰ ਚਲੇ ਗਏ ਸੱਤ ਸਮੁੰਦਰੋਂ ਪਾਰ। ਤੇ ਪਤਾ ਨਹੀਂ ਥਿੰਕਿੰਗ ਇਸ ਤਰ੍ਹਾਂ ਦੀ ਉੱਧਰ ਕਿਉਂ ਹੈਗੀ ਹੈ, ਉਹ ਭੈਣਾਂ ਜਵਾਬ ਦੇਣਗੀਆਂ ਉੱਧਰ ਜਿਹੜੀਆਂ ਰਹਿੰਦੀਆਂ ਨੇ ਉਹ ਵੀ, ਤੇ ਜਿਹੜੀਆਂ ਇੱਧਰ ਰਹਿੰਦੀਆਂ ਨੇ ਜਿਨ੍ਹਾਂ ਦਾ ਵਾਹ ਉਹਨਾਂ ਨਾਲ ਪੈਂਦਾ ਉਹ ਵੀ ਜ਼ਰੂਰ ਦੱਸਿਓ ਕਿ ਮੈਨੂੰ ਇਹ ਫੀਲ ਹੋਇਆ ਕਿ ਤੁਹਾਨੂੰ ਵੀ ਲੱਗਦਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।